ਹੈਲੋ ਜੀ ਸਾਰੇ ਪੈਨਪ੍ਰਾ ਬਾ ਨੂੰ ਮੇਰੇ ਵੱਲੋਂ ਸਤ ਸ੍ਰੀ ਅਕਾਲ ਆਪਣੇ ਚੈਨਲ ਦੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈਗਾ ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਜਿਹੜੀ ਕਿ ਹਰ ਇੱਕ ਪੈਨਪ੍ਰਾ ਨੂੰ ਹਨਾ ਇਸ ਚੀਜ਼ ਦੀ ਦਿੱਕਤ ਆ ਰਹੀ ਹੈ ਛੋਟੇ ਬੱਚਿਆਂ ਨੂੰ ਵੀ ਇਸ ਚੀਜ਼ ਦੀ ਨਾ ਪ੍ਰੋਬਲਮ ਹੈਗੀ ਪਹਿਲਾਂ ਮੈਂ ਇਸ ਤੇ ਵੀਡੀਓ ਪਾਈ ਸੀਗੀ ਹਨਾ ਹੁਣ ਥੋੜੀ ਜਿਹੀ ਗਰਮੀਆਂ ਸਟਾਰਟ ਹੋ ਗਈਆਂ ਕਿਉਂਕਿ ਉਹ ਜਿਹੜੀ ਮੈਂ ਵੀਡੀਓ ਪਾਈ ਸੀਗੀ ਅੱਜ ਤੋਂ 2-3 ਮਹੀਨੇ 2 ਮਹੀਨੇ ਪਹਿਲਾਂ ਦੀ ਪਾਈ ਹੋਈ ਹੈਗੀ ਉਦੋਂ ਸਰਦੀਆਂ ਸੀਗੀਆਂ ਹਨਾ ਤੇ ਉਹ ਚੀਜ਼ ਨੂੰ ਆਪਾਂ ਵਰਤ ਸਕਦੇ ਸੀਗੇ ਤੇ ਹੁਣ ਆਪਾਂ ਅਗਰ ਉਸ ਚੀਜ਼ ਨੂੰ ਵਰਤਾਂਗੇ ਤਾਂ ਆਪਾਂ ਨੂੰ ਹਨਾ ਗਰਮੈਸ ਹੋ ਸਕਦੀ ਹੈ ਕਿਉਂਕਿ ਗਰਮੀ ਪਹਿਲੇ ਬਹੁਤ ਸਟਾਰਟ ਹੋ ਚੁੱਕੀ ਹੈਗੀ ਪਰ ਆਪਾਂ ਸੋਚੀਏ ਵੀ ਹੁਣ ਆਪਾਂ ਆਪਣਾ ਭਜਨ ਕਿਵੇਂ ਘਟਾਈਏ ਅੱਜ ਦੀ ਵੀਡੀਓ ਵੀ ਭਜਨ ਘਟਾਉਣ ਤੇ ਹੀ ਹੈਗੀ ਕਿਉਂਕਿ ਬਹੁਤ ਹਨਾ ਭਜਨ ਦੀ ਦਿੱਕਤ ਆ ਰਹੀ ਹੈ ਭੈਣ ਭਰਾਵਾ ਨੂੰ ਸਾਰਿਆਂ ਨੂੰ ਹਨਾ ਤੇ ਫਿਰ ਮੈਨੂੰ ਬਾਰ-ਬਾਰ ਪੈਨਪਰਾ ਪੁੱਛ ਰਹੇ ਨੇ ਵੀ ਦੀਦੀ ਇਹ ਚੀਜ਼ਾਂ ਗਰਮ ਨੇਗੀਆਂ ਵੀ ਪਰ ਸਾਡਾ ਨਾ ਵਜਨ ਅਸੀਂ ਬਹੁਤ ਘਟਾਉਣਾ ਚਾਹੁੰਦੇ ਪਰ ਨਹੀਂ ਘਟ ਰਿਹਾ ਹੈਗਾ ਇਸ ਲਈ ਅੱਜ ਮੈਂ ਜਿਹੜੀ ਤੁਹਾਨੂੰ ਵੀਡੀਓ ਦੱਸੂਗੀ ਹਨਾ ਤੁਸੀਂ ਇਸ ਤਰੀਕੇ ਨਾਲ ਕਰਨਾ ਤੁਹਾਡਾ ਵਜਨ ਵੀ ਘਟੇਗਾ ਤੇ ਤੁਹਾਡੀ ਬੋਡੀ ਦੇ ਵਿੱਚ એનર્ਜੀ ਵੀ ਆਊਗੀ ਹਨਾ ਤੇ ਅਗਰ ਤੁਹਾਡਾ ਜਿਵੇਂ ਕੱਲਾ ਪੇਟ ਵੱਧ ਗਿਆ ਹਨ ਪਰ ਕਰਨਾ ਹੋਊਗਾ ਤੁਹਾਨੂੰ ਹਿੰਮਤ ਤੁੜੀ ਜੀ ਹੈ ਨਾ ਕਿਉਂਕਿ ਆਪਾਂ ਇੱਕ ਦੋ ਦਿਨ ਕਰਦੇ ਆ ਫਿਰ ਆਪਾਂ ਛੱਡ ਦਿੰਦੇ ਆ ਵੀ ਨਹੀਂ ਇਹਦਾ ਕੋਈ ਫਾਇਦਾ ਨਹੀਂ ਹੁੰਦਾ ਕਮ ਸੇ ਕੰਮ ਆਪਾਂ ਕੋਈ ਵੀ ਦਵਾਈ ਲਈਏ ਹਨਾ ਜਾਂ ਕੁਝ ਵੀ ਕਰੀਏ ਤਾਂ ਆ ਮਹੀਨਾ ਤੇ ਡੇਢ ਮਹੀਨੇ ਬਾਅਦ ਆਪਾਂ ਨੂੰ ਉਸ ਚੀਜ਼ ਦਾ ਰਿਜ਼ਲਟ ਮਿਲਣ ਲੱਗਦਾ ਹੈ ਨਾ ਥੋੜੀ ਜੀ ਹਿੰਮਤ ਨਾਲ ਕੰਮ ਕਰਿਆ ਕਰੋ ਕਿਉਂਕਿ ਆਪਾਂ ਬਹੁਤ ਛੇਤੀ ਹਾਰ ਜਾਣਾ ਵੀ ਨਹੀਂ ਹੋਣ ਨਹੀਂ ਹੋਣ ਵਾਲਾ ਹਨਾ ਅਗਰ ਆਪਾਂ ਹਿੰਮਤ ਹੀ ਹਾਰ ਜਾਗੇ ਫਿਰ ਤਾਂ ਕੀ ਹੋਣਾ ਹੈਗਾ ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ ਹੈ ਨਾ ਜਿਨ੍ਹਾਂ ਦੇ ਭੈਣ ਭਰਾਵਾਂ ਦੇ ਵਜਨ ਵਧਿਆ ਹੋਇਆ ਦੇਖੋ ਮੈਂ ਅਕਸਰ ਕਹਿੰਦੀ ਨੇ ਵੀ ਬੀਰਾਂ ਦਾ ਵਜਿਆ ਹੋਇਆ ਜਾਂ ਭੈਣਾਂ ਦਾ ਵਧਿਆ ਹੋਇਆ ਨਾ ਉਹਨਾਂ ਵਾਸਤੇ ਸਾਈਕਲਿੰਗ ਬਹੁਤ ਜ਼ਿਆਦਾ ਜ਼ਰੂਰੀ ਹੈ ਨਾ ਜਿਹੜੇ ਕਿ ਸਾਈਕਲ ਨਹੀਂ ਚਲਾ ਸਕਦੇ ਹੁੰਦਾ ਵੀ ਆਪਣਾ ਮੋਟਾਪੇ ਕਰਕੇ ਵੀ ਆਪਾਂ ਸਾਈਕਲ ਨਹੀਂ ਚਲਾ ਸਕਦੇ ਜਦ ਆਉਂਦਾ ਨਹੀਂ ਹੈਗਾ ਸਾਈਕਲ ਆਪਾਂ ਫਿਰ ਵੀ ਨਹੀਂ ਚਲਾ ਸਕਦੇ ਤਾਂ ਤੁਸੀਂ ਮੰਜੇ ਤੇ ਲੇਟਣਾ ਹੈ ਮੰਜੇ ਤੇ ਲੇਟ ਕੇ ਜਿਵੇਂ ਇੱਕ ਬੱਚਾ ਛੋਟਾ ਨਾ ਲੱਤਾਂ ਮਾਰ ਮਾਰ ਖੇਡਦਾ ਹੁੰਦਾ ਆਪਾਂ ਦੇਖਿਆ ਹੀ ਹੈ ਛੋਟੇ ਹੁੰਦੇ ਬਚਪਨ ਆਪਣੇ ਭੈਣ ਭਰਾਵਾਂ ਜੋੜ ਕੇ ਹਨਾ ਸਾਈਕਲਿੰਗ ਕਰਦੇ ਹੁੰਦੇ ਸੀ ਉਹ ਤੇ ਹਨ ਬਹੁਤ ਪਤਾ ਹੋ ਜਿਹੜੇ ਮੇਰੀ ਏਜ ਦੇ ਨੇਗੇ ਤੇ ਉਸ ਤਰੀਕੇ ਦੇ ਨਾਲ ਤੁਸੀਂ ਨੇ ਹਨਾ ਕਰਨਾ ਹੈਗਾ ਦੂਸਰਾ ਤੁਸੀਂ ਇੱਕ ਚੇਅਰ ਤੇ ਬੈਠ ਕੇ ਕੁਰਸੀ ਤੇ ਬੈਠ ਜਾਓ ਕਿਸੇ ਤੇ ਵੀ ਹਨਾ ਤੁਸੀਂ ਤੇ ਆਪਣੇ ਗੋਡਿਆਂ ਨੂੰ ਨਾ ਇਸ ਤਰੀਕੇ ਨਾਲ ਉੱਪਰ ਚੱਕਣ ਦੀ ਕੋਸ਼ਿਸ਼ ਕਰੋ ਤਾਂ ਕਿ ਤੁਹਾਡਾ ਜਿਹੜਾ ਪੇਟ ਹੈ ਉਹ ਲੱਤਾਂ ਦੇ ਤੇ ਆਪਣੇ ਹਨਾ ਬਾਡੀ ਦੇ ਵਿੱਚ ਘੁੱਟਿਆ ਜਾਵੇ ਇਹ ਚੀਜ਼ਾਂ ਦੇ ਨਾਲ ਹੁੰਦਾ ਕੀ ਹੈਗਾ ਇਹਦੀ ਨਾਲ ਆਪਣੇ ਜਿਹੜਾ ਪੇਟ ਹੈਗਾ ਉਤੇ ਹਨਾ ਪ੍ਰੈਸ਼ਰ ਪੈਂਦਾ ਹੈਗਾ ਪ੍ਰੈਸ਼ਰ ਪੈਣ ਦਾ ਮਤਲਬ ਹੈ ਵੀ ਜਿਹੜਾ ਆਪਣਾ ਮੋਟਾਪਾ ਜਦੋਂ ਵਧਣ ਲੱਗਦਾ ਆਪਾਂ ਨੂੰ ਕਵਰਸ ਦੀ ਪ੍ਰੋਬਲਮ ਹੋ ਸਭ ਤੋਂ ਪਹਿਲਾਂ ਹੁੰਦੀ ਹੈ ਜਿੰਨਾ ਜਿੰਨਾਂ ਨੂੰ ਵੀ ਮੋਟਾਪਾ ਹੈ ਉਹਨਾਂ ਨੂੰ ਕਬਜ਼ ਦੀ ਪ੍ਰੋਬਲਮ ਪੱਕੀ ਹੋਊਗੀ ਹਨਾ ਤੇ ਫੈਟੀ ਲੀਵਰ ਹੋਵੇਗਾ ਫੈਟੀ ਲੀਵਰ ਹੋਣ ਲੱਗਿਆ ਤਾਂ ਗੰਦਗੀ ਜੰਮਣ ਲੱਗ ਗਈ ਅੰਦਰ ਤੁਹਾਡਾ ਨਾ ਲੀਵਰ ਜਿਹੜਾ ਚੰਗੇ ਤਰੀਕੇ ਨਾਲ ਭੋਜਨ ਨੂੰ ਪਚਾਉਂਦਾ ਨਹੀਂ ਹੈਗਾ ਹਾਜਮ ਨਹੀਂ ਹੁੰਦਾ ਤੇ ਤੁਹਾਨੂੰ ਕਬਜ਼ ਰਹਿਣ ਲੱਗੀ ਤੇ ਤੁਹਾਡਾ ਫੈਟ ਵਧਣ ਲੱਗੀ ਇਹੀ ਕਾਰਨ ਹੈ ਮੋਟਾਪੇ ਦਾ ਹੋਰ ਕੋਈ ਕਾਰਨ ਨਹੀਂ ਇਹ ਸਾਰਾ ਕੁਝ ਵਧਣ ਕਿਉਂ ਲੱਗਿਆ ਕਿਉਂਕਿ ਆਪਾਂ ਨੇ ਕੰਮ ਛੱਡਦੇ ਹੈ ਹਨਾ ਆਪਾਂ ਕੰਮ ਕਰਦੇ ਵੀ ਆ ਤਾਂ ਹੌਲੀ-ਹੌਲੀ ਕਰਦੇ ਆ ਹਨਾ ਤੇ ਕੋਸ਼ਿਸ਼ ਕਰਦੇ ਆ ਵੀ ਜੇ ਆਪਾਂ ਨਾ ਕੰਮ ਨਾ ਹੀ ਕਰੀ ਅੱਜ ਕੱਲ ਦਾ ਤੇ ਸਭ ਤੋਂ ਪਹਿਲਾਂ ਮੈਂ ਇੱਕ ਹਨਾ ਤੁਹਾਨੂੰ ਦੱਸਣਾ ਚਾਹੂੰਗੀ ਕਿ ਤੁਸੀਂ ਇਹ ਕਰਨਾ ਕੀ ਹੈਗਾ ਤੁਸੀਂ ਨੇ ਨਾ ਨਿੰਬੂ ਲੈ ਕੇ ਆਉਣੇ ਆਪਣੇ ਘਰ ਦੇ ਵਿੱਚ ਨਿੰਬੂ ਤਾਂ ਦੇਖੋ ਹੁਣ ਆਪਾਂ ਗਰਮੀਆਂ ਦੇ ਵਿੱਚ ਵੈਸੇ ਵੀ ਪੀਵਾਂਗੇ ਪਰ ਨਿੰਬੂ ਅਜਿਹੀ ਇੱਕ ਚੀਜ਼ ਹੈਗੀ ਹਨਾ ਜਿਹੜੀ ਕਿ ਤੁਹਾਡੀ ਬਾਡੀ ਦੀ ਜਿਹੜੀ ਵਧੀ ਹੋਈ ਫੈਟ ਹੈਗੀ ਉਹਨੂੰ ਘਟਾਉਣ ਦੇ ਵਿੱਚ ਤੁਹਾਡੀ ਐਨੇ ਮਦਦ ਕਰੇਗੀ ਕਿ ਕੋਈ ਵੀ ਮਹਿੰਗੀ ਤੇ ਮਹਿੰਗੀ ਤੁਸੀਂ ਦਵਾਈ ਲੈ ਲਿਓ ਤਾਂ ਉਹਨੂੰ ਸਾਈਡ ਇਫੈਕਟ ਕਰੇਗੀ ਪਰ ਨਿੰਬੂ ਤੁਹਾਡੀ ਬਾਡੀ ਨੂੰ ਜਿਹੜੀ ਅੰਦਰ ਬਾਦੂ ਜੰਮੀ ਹੋਈ ਚਰਬੀ ਹੈ ਉਹਨੂੰ ਖਤਮ ਕਰੇਗਾ ਤੇ ਤੁਹਾਡੀ ਬਾਡੀ ਨੂੰ ਸ਼ੇਪ ਦੇ ਵਿੱਚ ਲੈ ਕੇ ਆਉਣ ਤੇ ਤੁਹਾਡੀ ਬਹੁਤ ਮਦਦ ਕਰੇਗਾ ਹਾਂ ਕਹਨਾ ਕਿ ਤੁਸੀਂ ਨੇ ਹਨਾ ਜੇ ਤਾਂ ਤੁਸੀਂ ਜਿਆਦਾ ਪੀ ਸਕਦੇ ਹੋ ਤਾਂ ਤੁਸੀਂ ਇੱਕ ਨਿੰਬੂ ਹਰ ਰੋਜ਼ ਨਹੀਂ ਤੁਸੀਂ ਹਜੇ ਥੋੜੇ ਜਿਹਾ ਹਨਾ ਹੋਰ ਮੌਸਮ ਖੁੱਲ ਜਾਂਦੋਂ ਤਾਂ ਤੁਸੀਂ ਹਜੇ ਅੱਧਾ ਨਿੰਬੂ ਸਟਾਰਟ ਕਰ ਲਓ ਅੱਧਾ ਨਿੰਬੂ ਲੈਣਾ ਤੁਸੀਂ ਨੇ ਤੇ ਅੱਧਾ ਗਲਾਸ ਪਾਣੀ ਦਾ ਲੈਣਾ ਹੈਗਾ ਉਸ ਨੂੰ ਤੁਸੀਂ ਨੇ ਅੱਧੇ ਨਿੰਬੂ ਨੂੰ ਅੱਧੇ ਪਾਣੀ ਦੇ ਗਲਾਸ ਦੇ ਵਿੱਚ ਚੰਗੇ ਤਰੀਕੇ ਨਾਲ ਨਿਚੋੜ ਲੈਣਾ ਹੈ ਹਨਾ ਨਿਚੋੜ ਕੇ ਤੁਸੀਂ ਨੇ ਉਸ ਨੂੰ ਸਵੇਰੇ ਪੀਣਾ ਹੈਗਾ ਖਾਲੀ ਪੇਟ ਉਦੇ ਵਿੱਚ ਨਾ ਕੋਈ ਮਿੱਠਾ ਪਾਣਾ ਨਾ ਕੋਈ ਉਹਦੇ ਵਿੱਚ ਨਮਕ ਪਾਣਾ ਕੁਝ ਵੀ ਐਡ ਨਹੀਂ ਕਰਨਾ ਸਿਰਵਾਏ ਅਗਰ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਥੋੜਾ ਜਿਹਾ ਜੀਰਾ ਭੁੰਨ ਕੇ ਰੱਖ ਲਓ ਇੱਕ ਚੁਟਕੀ ਹੈ ਨਾ ਤੁਸੀਂ ਭੁੰਨੇ ਹੋਏ ਜੀਰੇ ਦੀ ਉਹਦੇ ਵਿੱਚ ਐਡ ਕਰ ਸਕਦੇ ਹੋ ਹੋਰ ਕੁਝ ਨਹੀਂ ਤੁਸੀਂ ਉਹਦੇ ਵਿੱਚ ਪਾਉਣਾ ਹੈਗਾ ਹੈ ਨਾ ਤੇ ਦੂਸਰਾ ਇੱਕ ਆਲੂ ਵਖਾਰੇ ਇੱਕ ਖੱਟੀ ਈਮਲੀ ਹੁੰਦੀ ਹੈਗੀ ਜਿਹੜੀ ਕਿ ਆਪਾਂ ਗੁੜੀ ਮਿਲੀ ਦੀ ਚਟਨੀ ਬਣਾਉਣੀ ਹੈ ਹਨਾ ਉਹ ਲੈ ਕੇ ਆਉਣੀ ਹੈ ਇੱਕ ਸੁੱਕੇ ਹੋਏ ਆਲੂ ਬਖਾਰੇ ਤੁਹਾਨੂੰ ਹਨਾ ਪੰਸਾਰੀ ਦੀ ਦੁਕਾਨ ਤੋਂ ਬਹੁਤ ਈਜੀ ਮਿਲ ਜਾਣਗੇ ਹੈਗੇ ਥੋੜੇ ਜਿਹਾ ਕੋਸਟਲੀ ਹਨਾ ਪਰ ਮਿਲ ਜਾਣਗੇ ਤੁਹਾਨੂੰ ਹਨਾ ਜਿਹੜੇ ਜਿਹੜੇ ਪੈ ਕਿਉਂਕਿ ਆਪਾਂ ਦਵਾਈਆਂ ਵੀ ਤਾਂ ਬਹੁਤ ਮਹਿੰਗੀਆਂ ਲੈ ਕੇ ਆਉਣਾ ਉਹਦੇ ਨਾਲੋਂ ਬਿਹਤਰ ਨੇਗੇ ਇਹ ਸ਼ਾਮ ਨੂੰ ਤੁਸੀਂ ਇਹ ਦੋ ਆਲੂ ਬਖਾਰੇ ਦੋ ਇਮਲੀ ਦੇ ਬੀਜ ਤੁਸੀਂ ਉਹਦੇ ਵਿੱਚ ਪਾਉਣੇ ਹੈਗੇ ਉਹਨਾਂ ਦੋਨਾਂ ਚੀਜ਼ਾਂ ਨੂੰ ਤੁਸੀਂ ਨੇ ਹਨਾ ਭਿਉਂ ਕੇ ਰੱਖ ਦੇਣਾ ਹੈਗਾ ਕੋਸ਼ਿਸ਼ ਕਰ ਲਓਗੇ ਅਗਰ ਤੁਸੀਂ ਇੱਕ ਚਮਚ ਉਹਦੇ ਵਿੱਚ ਸੌਂਫ ਦਾ ਵੀ ਪਾ ਲਓ ਤਿੰਨੋਂ ਚੀਜ਼ਾਂ ਤੁਹਾਡੇ ਵਾਸਤੇ ਇੱਕ ਅੰਮ੍ਰਿਤ ਦਾ ਰੂਪ ਨੇ ਗੀਆਂ ਇਹ ਹਨਾ ਜਿੰਨਾ ਵੀ ਤੁਹਾਡੇ ਲੀਵਰ ਦੇ ਵਿੱਚ ਗੰਦਗੀ ਜੰਮੀ ਹੋਈ ਹੈ ਤੁਹਾਡੇ ਪੇਟ ਦੇ ਵਿੱਚ ਫੈਟ ਹੈ ਜਿਵੇਂ ਆਪਾਂ ਕਈ ਭੈਣਾਂ ਮੈਨੂੰ ਕਹਿੰਦੇ ਨੇ ਵੀ ਦੀਦੀ ਸਾਡਾ ਪੇਟ ਪੇਟ ਵੱਢੀ ਜਾਂਦਾ ਉਹ ਪੇਟ ਨਹੀਂ ਵੱਧਾ ਉਹ ਤੁਹਾਡੇ ਲੀਵਰ ਨੂੰ ਹਨਾ ਫੈਟੀ ਲੀਵਰ ਹੋ ਚੁੱਕਿਆ ਤੁਹਾਡੇ ਲੀਵਰ ਦੇ ਵਿੱਚ ਗੰਦਗੀ ਭਰ ਚੁੱਕੀ ਹੈ ਨਾ ਤੁਹਾਡਾ ਪੇਟ ਸਹੀ ਤਰੀਕੇ ਨਾਲ ਸਾਫ਼ ਨਹੀਂ ਹੁੰਦਾ ਹੈਗਾ ਤਾਂ ਤੁਹਾਡਾ ਪੇਟ ਫੁੱਲੀ ਜਾਂਦਾ ਹੈਗਾ ਆਮ ਤੌਰ ਤੇ ਤੁਸੀਂ ਦੇਖਿਆ ਹੋਵੇਗਾ ਹਨਾ ਭੈਣਾਂ ਦਾ ਡਿਲੀਵਰੀ ਤੋਂ ਬਾਅਦ ਪੇਟ ਫੁੱਲਣ ਲੱਗ ਜਾਂਦਾ ਤੇ ਵੀਰਾਂ ਦਾ ਹਨਾ ਜਦੋਂ ਕੇ ਬੈਠਦੇ ਹੈਗੇ ਹਨਾ ਉਸ ਨਾਲ ਫੁੱਲਦਾ ਹੈਗਾ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਦਿਨ ਦੇ ਵਿੱਚ ਨਾ 5-10 ਵਾਰੀ ਪੈਰਾਂ ਪਾਰ ਬੈਠੋ ਦੇਖੋ ਤੁਹਾਨੂੰ ਕੋਈ ਦਵਾਈਆਂ ਲੈਣ ਦੀ ਜਰੂਰਤ ਨਹੀਂ ਅਗਰ ਤੁਸੀਂ ਥੋੜੇ ਜਿਹਾ ਨਾ ਹੈਲਥ ਟਿਪਸ ਨੇ ਜਿਵੇਂ ਕਿ ਆਪਣੇ ਵਰਤ ਲਈ ਹੈ ਨਾ ਪਹਿਲਾਂ ਮੈਂ ਦੱਸਿਆ ਉਸ ਵੀਡੀਓ ਦੇ ਵਿੱਚ ਖਾਣੇ ਦਾ ਕਿਵੇਂ ਤੁਸੀਂ ਨੇ ਕਰਨਾ ਹੈ ਨਾ ਸ਼ਾਮ ਨੂੰ ਤੁਸੀਂ ਨੇ ਹੈਵੀ ਬਿਲਕੁਲ ਨਹੀਂ ਖਾਣਾ ਹੈਗਾ ਮੈਦੇ ਤੋਂ ਬਣੀਆਂ ਹੋਈਆਂ ਚੀਜ਼ਾਂ ਜਿਹੜੇ ਜਿਹੜੇ ਭਾਜਨ ਘਟਾਉਣਾ ਚਾਹੁੰਦੇ ਆ ਨਾ ਘੱਟੋ ਘੱਟ 2 ਮਹੀਨੇ ਤੁਸੀਂ ਹੈ ਨਾ ਮੈਦੇ ਤੋਂ ਬਣੀਆਂ ਹੋਈਆਂ ਚੀਜ਼ਾਂ ਤੇ ਕੋਲਡ ਡਰਿੰਕ ਬੰਦ ਕਰੋ ਹੈ ਨਾ ਕਿਉਂਕਿ ਇਹ ਚੀਜ਼ਾਂ ਤੁਹਾਡੀ ਫੈਟ ਬਹੁਤ ਜਲਦੀ ਵਧਾਉਂਦੀਆਂ ਨੇਗੀਆਂ ਤੇ ਤੁਹਾਡਾ ਜਿਹੜਾ ਲੀਵਰ ਹੈਗਾ ਉਹਨੂੰ ਖਰਾਬ ਕਰਦੀਆਂ ਨੇਗੀਆਂ ਦੇਖੋ ਜਿਹੜੇ ਮੈਂ ਤੁਹਾਨੂੰ ਇਹ ਦੋ ਸੁੱਕੇ ਆਵਲੇ ਦੋ ਇਮਲੀ ਦੇ ਬੀਜ ਇੱਕ ਚਮਚ ਸੌਂਫ ਦਾ ਸ਼ਾਮ ਨੂੰ ਆਪਣੇ ਭਿਉਂ ਕੇ ਰੱਖ ਦੇਣਾ ਸਵੇਰੇ ਚੰਗੇ ਤਰੀਕੇ ਨਾਲ ਇਹਨਾਂ ਤਿੰਨਾਂ ਚੀਜ਼ਾਂ ਨੂੰ ਮਸਲ ਲੈਣਾ ਹੈ ਮਸਲ ਕੇ ਪੁੰਨ ਲੈਣਾ ਹੈ ਅਗਰ ਤੁਸੀਂ ਇਹ ਚੀਜ਼ਾਂ ਨੂੰ ਖਾ ਲਓਗੇ ਤਾਂ ਬਹੁਤ ਜ਼ਿਆਦਾ ਵਧੀਆ ਹੈ ਨਾ ਅਗਰ ਨਹੀਂ ਖਾ ਸਕਦੇ ਤਾਂ ਤੁਸੀਂ ਪੁੰਨ ਕੇ ਜਿਹੜਾ ਉਹ ਪਾਣੀ ਹੈਗਾ ਹਨਾ ਉਹ ਪੀਣਾ ਹੈਗਾ ਉਹਦੇ ਵਿੱਚ ਵੀ ਤੁਸੀਂ ਨੇ ਕੋਈ ਮਿੱਠਾ ਕੋਈ ਨਮਕ ਕੁਝ ਨਹੀਂ ਮਿਲਾਉਣਾ ਹੈਗਾ ਦੇਖੋ ਇੱਕ ਤਾਂ ਨਿੰਬੂ ਹੋ ਗਿਆ ਅੱਧਾ ਨਿੰਬੂ ਤੁਸੀਂ ਨੇ ਪੀਣਾ ਹੈ ਸਾਬਤਾਂ ਇੱਕ ਨਿੰਬੂ ਪੀ ਲਓਗੇ ਤਾਂ ਉਸ ਤੋਂ ਵੀ ਜ਼ਿਆਦਾ ਵਧੀਆ ਹੈ ਨਾ ਅਗਰ ਤੁਸੀਂ ਸਲਾਦ ਵਗੈਰਾ ਖਾਣੇ ਹੋ ਉਹ ਤੇ ਤੁਸੀਂ ਨਿੰਬੂ ਪਾ ਲਓ ਦਾਲ ਸਾਹ ਨਾ ਖ सब्जी ਵਗੈਰਾ ਖਾਣੇ ਦਾਲ ਦੇ ਵਿੱਚ ਬਹੁਤ ਟੇਸਟੀ ਲੱਗਦਾ ਨਿੰਬੂ ਹਣਾ ਥੋੜਾ ਜਿਹਾ ਉਹਦੇ ਵਿੱਚ ਪਾ ਲਓ ਇਹ ਨਿੰਬੂ ਹੈ ਜਿਹੜਾ ਤੁਹਾਡੇ ਹਾਜਮੇ ਨੂੰ ਹਨਾ ਤੰਦਰੁਸਤ ਕਰੇਗਾ ਜਿਵੇਂ ਕਿ ਆਪਾਂ ਕਹਿੰਦੇ ਨੇ ਵੀ ਖਾ ਕੇ ਨਾ ਪੇਟ ਭਾਰੀ ਭਾਰੀ ਹੋ ਗਿਆ ਜਾਂ ਮੈਨੂੰ ਬਾਦ ਹਾਜਮੀ ਜੀ ਹੋਈ ਜਾਂਦੀ ਹੈ ਜਾਂ ਮੈਨੂੰ ਆਪਾਂ ਕਹਿੰਦੇ ਨੇ ਵੀ ਬੌਮਟਿੰਗ ਮਾਰ ਕੇ ਉਲਟੀ ਜੀ ਮੰਗੂ ਹੋਈ ਜਾਂਦਾ ਹੈਗਾ ਹਨਾ ਤੇ ਇਸ ਤੁਹਾਨੂੰ ਸਾਰੀਆਂ ਚੀਜ਼ਾਂ ਨੂੰ ਹਨਾ ਇੰਨੀ ਜਲਦੀ ਠੀਕ ਕਰੇਗਾ ਮੈਂ ਨਾ ਜਦੋਂ ਕਾਫੀ ਛੋਟੀ ਸੀ ਮੇਰਾ ਖੁਦ ਦਾ ਐਕਸਪੀਰੀਅੰਸ ਹੈਗਾ લાલો ਤੁਸੀਂ ਵੀ 10th 1 ਦੇ ਵਿੱਚ ਸੀਗੇ ਹਨਾ ਉਦੋਂ ਨਾ ਸਾਡੇ ਘਰ ਦੇ ਵਿੱਚ ਹੀ ਨਿੰਬੂ ਦੇ ਬੂਟੇ ਲੱਗੇ ਹੁੰਦੇ ਸੀ ਮੈਨੂੰ ਇੰਨੀ ਆਤ ਪੈ ਗਈ ਸੀ ਹਨਾ ਨਿੰਬੂ ਦੀ ਮਤਲਬ ਕਿ ਖਾਣ ਦੀ ਮੈਂ ਉਹਨੂੰ ਦਾਲ ਸਬਜ਼ੀ ਦੇ ਵਿੱਚ ਵੀ ਪਾਉਣਾ ਨਿੰਬੂ ਪਾਣੀ ਵੀ ਬਣਾ ਲੈਣਾ ਨਾ ਹਰ ਟਾਈਮ ਨਿੰਬੂ ਉਹ ਕਰਨਾ ਤੇ ਮੇਰੀ ਜਿਹੜਾ ਸਰੀਰ ਸੀ ਨਾ ਉਹ ਬਹੁਤ ਜ਼ਿਆਦਾ ਪਤਲਾ ਹੋ ਗਿਆ ਸੀ ਹਨਾ ਤੇ ਜਦੋਂ ਡਾਕਟਰ ਨੂੰ ਮੰਮਾ ਨੇ ਦੱਸਿਆ ਤੇ ਡਾਕਟਰ ਨੇ ਕਿਹਾ ਵੀ ਦੇਖੋ ਜਿਹੜਾ ਨਿੰਬੂ ਹੈ ਨਾ ਇਹ ਜ਼ਿਆਦਾ ਮਾਤਰਾ ਵਿੱਚ ਲੈ ਲਈ ਤਾਂ ਇਹ ਆਪਣੀਆਂ ਹੱਡੀਆਂ ਨੂੰ ਖੋਰਨ ਲੱਗ ਜਾਂਦਾ ਹਨਾ ਮਤਲਬ ਕਿ ਕਹਿ ਰਹੇ ਦਾ ਮੇਰਾ ਭਾਵੇਂ ਵੀ ਹਰ ਇੱਕ ਚੀਜ਼ ਨੂੰ ਥੋੜੀ ਮਾਤਰਾ ਦੇ ਵਿੱਚ ਸਹੀ ਤਰੀਕੇ ਨਾਲ ਲੈਂਦਾ ਜਾਵੇ ਹਨਾ ਇਹ ਪੈਨਪ੍ਰਾ ਮੈਨੂੰ ਕਹਿੰਦੇ ਨੇ ਦੀ ਜੀ ਅੱਡੀ ਲੰਬੀ ਵੀਡੀਓ ਬਣਾਉਣ ਦਾ ਕੀ ਹਨਾ ਸੀਗਾ ਇਹ ਤਾਂ 2 ਮਿੰਟ ਦੀ ਗੱਲ ਸੀਗੀ ਇੱਕ ਨੇ ਦੱਸਿਆ ਕਹਿੰਦਾ ਸੌਫ ਅ ਜੀਰਾ ਜਵੈਣ ਜਵਿੱਤਰੀ ਵੀ ਇਹ ਲੈ ਲੋ ਤੇ ਪੇਟ ਘਟਾ ਲਓ ਵੀ ਦੇਖੋ ਅਗਰ ਤੁਹਾਨੂੰ ਸਹੀ ਮਾਤਰਾ ਉਸ ਚੀਜ਼ ਦੀ ਪਤਾ ਨਹੀਂ ਹੋਊਗੀ ਹਨਾ ਤੁਸੀਂ ਡਾਕਟਰ ਕੋਲੇ ਜਾਨੇ ਹੋ ਡਾਕਟਰ ਨੂੰ ਆਪਦੀ ਬਿਮਾਰੀ ਦੱਸ ਦਿਓ ਫਿਰ ਡਾਕਟਰ ਵੀ ਤੁਹਾਨੂੰ ਦੋ ਚੀਜ਼ਾਂ ਪੁੱਛਦਾ ਫਿਰ ਤੁਹਾਨੂੰ ਦੱਸ ਦੇ ਵੀ ਤੁਸੀਂ ਆ ਦਵਾਈ ਇਸੇ ਟਾਈਮ ਲੈਣੀ ਹੈ ਇਸੇ ਚੀਜ਼ ਨਾਲ ਲੈਣੀ ਹੈ ਤੇ ਇਹ ਖਾਣੀ ਨਹੀਂ ਹਨਾ ਤਾਂ ਪਲੀਜ਼ ਦੇਖੋ ਇਦਾਂ ਨਾ ਕਰਿਆ ਕਰੋ ਜਿਹਨੂੰ ਚੰਗੀ ਲੱਗਦੀ ਹੁੰਦੀ ਹੈ ਚੀਜ਼ ਉਹ ਸੁਣ ਲਿਆ ਕਰੋ ਜਿਹਨੂੰ ਨਹੀਂ ਚੰਗੀ ਲੱਗਦੀ ਉਹ ਨਾ ਸੁ ਅਗਰ ਤੁਸੀਂ ਇਸ ਚੀਜ਼ ਨੂੰ ਹਨਾ 2 ਮਹੀਨੇ ਵਰਤ ਲਿਆ ਤਾਂ ਤੁਸੀਂ ਖੁਦ ਮੈਨੂੰ ਦੱਸੋਗੇ ਵੀ ਦੀਦੀ ਸਾਡਾ ਹਨਾ ਮੋਟਾਪਾ ਜਿਹੜਾ ਉਸ ਨੂੰ ਕਿੰਨਾ ਫਰਕ ਪਿਆ ਬਸ ਤਾਂ ਜਿਹੜੀ ਮੈਂ ਪਹਿਲਾਂ ਵੀਡੀਓ ਪਾਈ ਉਹਦੇ ਨਾਲ ਬਹੁਤ ਜਲਦੀ ਫਰਕ ਪੈਂਦਾ ਹੈਗਾ ਹਨਾ ਪਰ ਮੈਂ ਤੁਹਾਨੂੰ ਪਹਿਲਾਂ ਹੀ ਸੇ ਵੀ ਗਰਮੀ ਹੀ ਆ ਗਈ ਗਰਮੀ ਕਰਕੇ ਤੁਹਾਨੂੰ ਥੋੜਾ ਜਾਂ ਹਨਾ ਇਸ ਚੀਜ਼ ਨਾਲ ਦਰਮੈਸ਼ ਵੱਧ ਸਕਦੀ ਹੈਗੀ ਹਾਂ ਤਾਂ ਤੁਸੀਂ ਜਿਹੜਾ ਮੈਂ ਇਹ ਹੁਣ ਤੁਹਾਨੂੰ ਦੱਸਿਆ ਇਹ ਤੁਸੀਂ ਵਰਤਣਾ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦੀ ਹਾਂ ਉਹਨੂੰ ਵੀ ਬਣਾ ਕੇ ਤੁਸੀਂ ਰੱਖ ਲਓ ਉਹਨੂੰ ਤੁਸੀਂ ਡੇਲੀ ਇੱਕ ਚਮਚ ਲੈਣਾ ਉਹ ਤੁਹਾਡਾ ਲੀਵਰ ਹੋਇਆ ਫੈਟ ਹੋਈ ਤੁਹਾਡੀ ਕਿਡਨੀ ਦੀ ਕਿਸੇ ਵੀ ਚੀਜ਼ ਦੀ ਪ੍ਰੋਬਲਮ ਹੈ ਜਿਵੇਂ ਕਿ ਆਪਾਂ ਨੂੰ ਸਿਰ ਦਰਦ ਰਹਿੰਦਾ ਆਪਾਂ ਨੂੰ ਕਬਜ਼ ਰਹਿੰਦੀ ਹੈ ਸਾਰੀਆਂ ਚੀਜ਼ਾਂ ਨੂੰ ਖਤਮ ਕਰ ਦੋਗੀ ਹੈ ਨਾ ਕੋਸ਼ਿਸ਼ ਕਰਿਆ ਕਰੋ ਕਿ ਜਿਹੜਾ ਮੈਂ ਪਾਣੀ ਤੁਹਾਨੂੰ ਦੱਸਿਆ ਇਹ ਪੀਣ ਨੂੰ ਹਨਾ ਦੋਨੋਂ ਪਾਣੀ ਇਹਨਾਂ ਨੂੰ ਪੈਰਾਂ 'ਤੇ ਬਹਿ ਕੇ ਤੇ ਕੁੱਟ-ਕੁੱਟ ਕਰਕੇ ਪੀਣਾ ਇਹ ਨਹੀਂ ਹੈਗਾ ਹਨਾ ਵੀ ਮੂੰਹ ਨੂੰ ਲਾਇਆ ਤੇ ਆਪਣੇ ਅੰਦਰ ਸੈਟ ਲਿਆ ਹਨਾ ਸਿਰਫ ਕੁੱਟ-ਕੁੱਟ ਕਰਕੇ ਪੀਣਾ ਹੈਗਾ ਹਨਾ ਦੇਖੋ ਜਿਹੜਾ ਮੰਨ ਲੈਂਦਾ ਠੀਕ ਹੈ ਜਿਹੜਾ ਨਹੀਂ ਮੰਨਦਾ ਤੇ ਇਹ ਦੇਖੋ ਮੇਰੇ ਘਰ ਦੇ ਵਿੱਚ ਵੀ ਇਹੀ ਹੁੰਦਾ ਮੈਂ ਆਪਣੇ ਹਸਬੰਦ ਜੀ ਨੂੰ ਵੀ ਕਹਿਣੀ ਹੁੰਦੀ ਆ ਨਾ ਕਿ ਉਹਨਾਂ ਦਾ ਵੀ ਨਾ ਫੈਟੀ ਲੀਵਰ ਹੋ ਗਿਆ ਹੈ ਹਨਾ ਵੀ ਉਹ ਵੀ ਤੋਕ ਦਿਨ ਪੀਣਗੇ ਨਾ ਫਿਰ ਛੱਡ ਦਿੰਦੇ ਆ ਹਨਾ ਵੀ ਇਦਾਂ ਨਹੀਂ ਹੁੰਦਾ ਹਨਾ ਚੀਜ਼ ਨੂੰ ਜਦੋਂ ਆਪ ਲੈਣੀ ਆ ਤਾਂ ਪ੍ਰੋਪਰ ਲਵੋ ਹਨਾ ਤੇ ਤੁਸੀਂ ਨੇ ਕਰਨਾ ਕੀ ਹੈ ਇੱਕ ਤਾਂ ਤ੍ਰਿਫਲਾ ਲੈ ਕੇ ਆਉਣਾ ਇੱਕ ਸੁੱਕੇ ਆਵਲਿਆਂ ਦਾ ਪਾਊਡਰ ਲੈ ਕੇ ਆਉਣਾ ਚਾਹੇ ਆਵਲੇ ਲਿਆਓ ਸੁੱਕੇ ਚਾਹੇ ਆਵਲੇ ਦਾ ਪਾਊਡਰ ਲਿਆਓ ਤੇ ਇੱਕ ਹਰੜਾ ਹਰੜਾ ਲੈਣੀ ਆ ਨੇ ਤੁਸੀਂ 200 ਬਹੀੜਾ ਲੈਣਾ ਤੁਸੀਂ ਨੇ 100 ਗ੍ਰਾਮ ਤੇ ਜਿਹੜਾ ਆਪਣਾ ਆਵਲਾ ਹੈਗਾ ਜਾਂ ਆਵਲੇ ਦਾ ਪਾਊਡਰ ਹੈਗਾ ਉਹ ਤੁਸੀਂ ਲੈਣਾ 300 ਗ੍ਰਾਮ ਇਹਨਾਂ ਤਿੰਨਾਂ ਚੀਜ਼ਾਂ ਨੂੰ ਪੀਸ ਕੇ ਮਿਕਸ ਕਰਕੇ ਤੁਸੀਂ ਇਹਨੇ ਕਿਸੇ ਡੱਬੀ ਦੇ ਵਿੱਚ ਪਾ ਲੈਣਾ ਅੱਧਾ ਚਮਚ ਸਵੇਰੇ ਤੇ ਅੱਧਾ ਚਮਚ ਸ਼ਾਮ ਨੂੰ ਤੁਸੀਂ ਇਸ ਪਾਊਡਰ ਦਾ ਲੈਣਾ ਸ਼ੁਰੂ ਕਰ ਦਿਓ ਤੁਹਾਡੀਆਂ ਅਧੀਆਂ ਬਿਮਾਰੀਆਂ ਤੋਂ ਵੱਧ ਖਤਮ ਹੋ ਜਾਣਗੀਆਂ ਤੁਸੀਂ ਯਕੀਨ ਮੰਨਿਓ ਇੱਕ ਮਹੀਨਾ ਹੈਨਾ ਇਸ ਮੇਰੇ ਕਹੇ ਤੋਂ ਤੁਸੀਂ ਇਹ ਤਿੰਨੇ ਚੀਜ਼ਾਂ ਵਰਤ ਕੇ ਦੇਖੋ ਤੁਹਾਨੂੰ ਖੁਦ ਤੁਸੀਂ ਤੁਹਾਨੂੰ ਲੱਗੇਗਾ ਵੀ ਜਿਵੇਂ ਇੱਕ ਅਮਰਤ ਨਹੀਂ ਹੁੰਦਾ ਵੀ ਆਪਣੇ ਅੰਦਰ ਚਲਿਆ ਗਿਆ ਹਨ ਉਸ ਤਰੀਕੇ ਦਾ ਤੁਹਾਨੂੰ ਫੀਲ ਹੋਵੇਗਾ ਤੇ ਇੱਕ ਨਾ ਖੀਰਾ ਜਰੂਰ ਆਪਣੇ ਸਲਾਦ ਦੇ ਵਿੱਚ ਤੁਸੀਂ ਵਰਤਣਾ ਸ਼ੁਰੂ ਕਰੋ ਖੀਰੇ ਦੇ ਨਾਲ ਜਿੰਨੀ ਵੀ ਤੁਹਾਡੇ ਸਰੀਰ ਦੇ ਵਿੱਚ ਸੁਸਤੀ ਹੈ ਪਾਣੀ ਦੀ ਕਮੀ ਹੈ ਹਨਾ ਆਪਾਂ ਨੂੰ ਹੁੰਦਾ ਵੀ ਆਪਾਂ ਕਹਿੰਦੇ ਨੇ ਵੀ ਅਕਸਰ ਹਨਾ ਵੀ ਆਪ ਨੂੰ ਪਾਣੀ ਦੀ ਕਮੀ ਹੋ ਗਈ ਹੈਗੀ ਜਾ ਆਪਣੀ ਫੈਟ ਨੂੰ ਆਪਾਂ ਵੀ ਸੁਸਤੀ ਜੀ ਰਹਿੰਦੇ ਸਾਰਾ ਦਿਨ ਨਾ ਕੰਮ ਕਰਨ ਨੂੰ ਮਾਨ ਨਹੀਂ ਕਰਦਾ ਤੁਸੀਂ ਨਾ ਖੀਰਾ ਖਾਣ ਲੱਗ ਜਓ ਤਾਂ ਦੇਖਿਓ ਤੁਹਾਨੂੰ ਕਿੰਨਾ ਫਰੈਸ਼ ਮਹਿਸੂਸ ਹੋਊਗਾ ਜਿਹੜੀ ਸਵੇਰੇ ਤੁਸੀਂ ਖਾਲੀ ਪੇਟ ਚਾਹ ਪੀਂਦੇ ਹੋ ਨਾ ਉਹਦੀ ਜਗ੍ਹਾ ਤੇ ਤੁਸੀਂ ਇੱਕ ਦੋ ਪੀਸ ਖੀਰੇ ਦੇ ਖਾ ਲਿਓ ਉਸ ਤੋਂ ਬਾਅਦ ਘੰਟਾ ਅੱਧੇ ਘੰਟੇ ਮਗਰ ਤੁਸੀਂ ਚਾਹ ਪੀ ਲਿਓ ਤਾਂ ਦੇਖਿਓ ਤੁਹਾਡਾ ਹਨਾ ਕਿੰਨਾ ਸਾਰਾ ਸਰੀਰ ਫਰੈਸ਼ ਹੋਊਗਾ ਤੇ ਇਸ ਤਰੀਕੇ ਦੀਆਂ ਵੀਡੀਓ ਹਨਾ ਹੋਰ ਵੀ ਮੈਂ ਤੁਹਾਡੇ ਲਈ ਲੈ ਕੇ ਆਉਂਦੀ ਰਹੂੰਗੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਿਵੇਂ ਲੰਗੇ ਪਹੁੰਚ ਅਗਲੀ ਵੀਡੀਓ ਦੇ ਵਿੱਚ ਤੱਕ ਲਈ ਸਾਰੇ ਪੈਨਪ੍ਰਾਪ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ